ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ। ਜਿਹੜਾ ਗੁਰੂ ਕਾ ਸਿੱਖ ਅਖਵਾਉਂਦਾ ਹੈ, ਜਿਹੜਾ ਆਪਣੇ ਆਪ ਨੂੰ ਕਹਿੰਦਾ ਮੈਂ ਗੁਰੂ ਕਾ ਸਿੱਖ ਹਾਂ, ਸਤਿਗੁਰ ਕਹਿੰਦੇ ਅੰਮ੍ਰਿਤ ਵੇਲੇ ਉੱਠ ਕੇ ਤੇ ਰੱਬ ਦਾ ਨਾਮ ਜਪਿਓ। ਅੰਮ੍ਰਿਤ ਵੇਲੇ ਨੂੰ ਸੰਭਾਲਦਾ ਹੈ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਉਹ ਫਿਰ ਬਾਬੇ ਫਰੀਦ ਜੀ ਦੇ ਬਚਨਾਂ ਨੂੰ ਮੰਨਦਾ, ਬੜਾ ਪਿਆਰਾ ਲੱਗਦਾ ਉਹਨੂੰ ਬਚਨ ਕਿ ਮੇਰੇ ਗੁਰੂ ਕੀ ਬਾਣੀ ਨੇ ਬਾਬੇ ਫਰੀਦ ਜੀ ਨੇ ਆਖਿਆ, ਝਲਾਗੇ ਉੱਠ ਨਾਮ ਜਪ, ਨਿਸ ਬਾਸਰ ਆਰਾਧ, ਕਰਹਾ ਤੁਝੈ ਨਾ ਵਿਆਪਈ ਨਾਨਕ ਮਿਟੈ ਉਪਾਦ। ਪਹਿਲੀ ਗੱਲ ਉਹ ਕੀ ਕਰਦਾ? ਅੰਮ੍ਰਿਤ ਵੇਲੇ ਨੂੰ ਸੰਭਾਲਦਾ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉੱਠ ਹਰ ਨਾਮ ਧਿਆਵੈ। ਉਦਮ ਕਰੇ ਭਲਕੇ ਪ੍ਰਭਾਤੀ, ਇਸਨਾਨ ਕਰੇ ਅੰਮ੍ਰਿਤ ਸਰ ਨਾਵੈ। ਉਦਮ ਕਰੇ, ਆਲਸ ਨਾ ਕਰੇ। ਹੁਣ ਜਿਹੜਾ ਆਲਸ ਹੈ ਸਾਧ ਸੰਗਤ, ਇਹ ਜੀਵਨ ਨੂੰ ਡੋਬ ਕੇ ਰੱਖ ਦਿੰਦਾ, ਸੱਚਾਈ ਹੈ। ਆਲਸੀ ਬੰਦਾ ਜੀਵਨ ਵਿੱਚ ਕਾਮਯਾਬ ਨਹੀਂ ਹੋ ਸਕਦਾ। ਮਰਨ ਆਖਿਆ ਨਾ, ਉਦਮ ਕਰਿੰਦਿਆਂ ਜੀਉ ਤੂੰ, ਕਮਾਵਦਿਆਂ ਸੁਖ ਭੁੰਚ, ਧਿਆਏਂਦਿਆਂ ਤੂੰ ਪ੍ਰਭੂ ਮਿਲ, ਨਾਨਕ ਉਤਰੀ ਚਿੰਤ। ਉਦਮ। ਪਰ ਸਾਧ ਸੰਗਤ ਬਦਕਿਸਮਤੀ ਇਹ ਹੈ ਕਿ ਚੰਗਿਆਈ ਆਲਸ ਕਰੇ। ਚੰਗਾ ਕੰਮ ਕਰਨਾ ਹੋਵੇ ਤੇ ਮਨ ਕਹਿੰਦਾ ਕੋਈ ਨਹੀਂ, ਕੱਲ੍ਹ ਕਰ ਲਵਾਂਗੇ। ਅੰਮ੍ਰਿਤ ਵੇਲੇ ਉੱਠਣਾ ਹੋਵੇ ਤਾਂ ਕਹਿੰਦਾ ਇੱਕ ਘੰਟਾ ਹੋਰ ਸੌ ਲੈ, ਦਸ ਮਿੰਟ ਹੋਰ ਸੌ ਲੈ। ਚੰਗਿਆਈ ਆਲਸ ਕਰੇ, ਬੁਰਿਆਈ ਹੋਏ ਸ਼ੇਰ। ਬੁਰਾ ਕੰਮ ਕਰਨਾ ਹੋਵੇ ਤੇ ਸ਼ੇਰ ਵਾਂਗ ਐ ਤਿਆਰ ਬਰ ਤਿਆਰ ਹੈ। ਜਿਹਨੂੰ ਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ, ਨਾਮ ਕੀ ਬੇਲਾ ਪੈ ਪੈ ਸੋਇਆ, ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ। ਬੁਰਾ ਕੰਮ ਕਰਨਾ ਹੋਵੇ ਤੇ ਸਾਰੀ ਰਾਤ ਕਲੱਬਾਂ ਵਿੱਚ ਨਿਕਲ ਜਾਂਦੀ, ਸਾਰੀ ਸਾਰੀ ਰਾਤ ਕਲੱਬ ਦੇ ਵਿੱਚ। ਸ਼ਾਦੀ ਹੋਵੇ ਸਾਧ ਸੰਗਤ, ਭਾਵੇਂ ਸਵੇਰ ਦੀ, ਰਾਤ ਨੂੰ ਜਾਗੋ ਦੋ ਵੱਜ ਜਾਂਦੇ, ਡੇਢ, ਦੋ, ਤਿੰਨ। ਤੇ ਜੇ ਸਤ ਸੰਗਤ ਕਰਨੀ ਹੋਵੇ ਫੇਰ ਨਹੀਂ ਜਾਗਿਆ ਜਾਂਦਾ, ਨਹੀਂ ਜਾਗਿਆ ਜਾਂਦਾ। ਮਹਾਰਾਜ ਕਹਿੰਦੇ ਉਹ ਜਿਹੜੇ ਰੱਬ ਦੇ ਪਿਆਰੇ ਹੈ ਨਾ ਜੀ, ਉਹ ਆਲਸ ਨਹੀਂ ਕਰਦੇ। ਉਦਮ ਕਰੇ ਭਲਕੇ ਪ੍ਰਭਾਤੀ, ਇਸਨਾਨ ਕਰੇ ਅੰਮ੍ਰਿਤ ਸਰ ਨਹਾਵੈ। ਅੰਮ੍ਰਿਤ ਸਰੋਵਰ ਵਿੱਚ ਚੁੱਭੀ ਲਾਉਣੀ। ਅੰਮ੍ਰਿਤ ਕੀ ਹੈ ਜੀ? ਅੰਮ੍ਰਿਤ ਨਾਮ ਪਰਮੇਸ਼ਰ ਤੇਰਾ, ਜੋ ਸਿਮਰੈ ਸੋ ਜੀਵੈ। ਨਾਮ ਹੀ ਅੰਮ੍ਰਿਤ।